ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਭੈਣ ਭਰਾ, ਠੀਕ ਠਾਕ? ਜਿਵੇਂ ਕਿ ਆਪਾਂ ਰੋਜ਼ ਦੀ ਤਰ੍ਹਾਂ ਨਵੀਆਂ ਲੈਸਾਂ ਲੈ ਕੇ ਆਉਂਦੇ ਆ, ਉਵੇਂ ਹੀ ਅੱਜ ਔਰਗੈਂਜ਼ਾ ਵਧੀਆ ਫਿਨਿਸ਼ਿੰਗ ਦੀ ਲੈਸ ਆਈ ਹੈ। ਰੇਟ ਘੱਟ ਤੇ ਚੀਜ਼ ਵਧੀਆ। ਇਸ 'ਚ ਕਲਰ ਹੈਗੇ ਨੇ, 40 ਤੋਂ 50 ਕਲਰ ਨੇ ਔਰ ਇਹਦੇ ਵਿੱਚ ਡਿਜ਼ਾਈਨ ਵੀ ਦੋ ਮਿਲਣਗੇ। ਜਿਵੇਂ ਕਿ ਆਪਾਂ ਕੋਈ ਮਤਲਬ ਆਪਣੇ ਕੋਲ ਕਸਟਮਰ ਆਉਂਦਾ, ਆਪਾਂ ਉਹਨਾਂ ਦਾ ਰਿਵਿਊ ਵੀ ਲੈਂਦੇ ਆ ਔਰ ਦੱਸਦੇ ਆ ਭੈਣ ਭਰਾਵਾਂ ਨੂੰ ਵੀ ਸਾਡੀ ਲੈਸ ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ, ਕਿਉਂਕਿ ਅਸੀਂ ਆਪਣੇ ਮੂੰਹੋਂ ਤਾਂ ਆਪਣੀ ਲੈਸ ਨੂੰ ਬਹੁਤ ਵਧੀਆ ਕਹਿੰਦੇ ਆ। ਜਿਵੇਂ ਜਿਹੜੇ ਸਾਡੇ ਕੋਲ ਸਾਡੇ ਕਸਟਮਰ ਲੈ ਕੇ ਜਾਂਦੇ ਨੇ, ਉਵੇਂ ਹੁਣ ਆਹ ਦੱਸਣਗੇ, ਇਹ ਰੋਜ਼ ਆਪਣੇ ਤੋਂ ਲੈਸਾਂ ਲੈ ਕੇ ਜਾਂਦੇ ਨੇ। ਦੱਸੋ ਜੀ।
ਹਾਂਜੀ, ਬਹੁਤ ਵਧੀਆ ਲੈਸ ਹੁੰਦੀ ਹੈ ਜੀ ਇਹਨਾਂ ਕੋਲ ਤੇ ਹਰ ਕੁਆਲਿਟੀ ਦੀ ਹੁੰਦੀ ਆ ਤੇ ਫਿਨਿਸ਼ਿੰਗ ਵੀ ਬਹੁਤ ਵਧੀਆ ਹੁੰਦੀ ਆ ਤੇ ਬਹੁਤ ਹੀ ਘੱਟ ਰੇਟਾਂ ਵਿੱਚ ਹੁੰਦੀ ਆ।
ਉਵੇਂ ਹੀ ਆਪਾਂ ਜਿਵੇਂ ਕਿ ਹਨਾ, ਜਿਵੇਂ ਇਹਨਾਂ ਨੇ ਦੱਸਿਆ, ਉਵੇਂ ਹੀ ਆਪਾਂ ਹੁਣ ਜਿਹੜੇ ਆਨਲਾਈਨ ਭੈਣ ਭਰਾ ਆਪਣੇ ਤੋਂ ਮੰਗਵਾਉਂਦੇ ਨੇ, ਆਪਾਂ ਉਹਨਾਂ ਦਾ ਵੀ ਰਿਵਿਊ ਮਤਲਬ ਵੀਡੀਓ ਦੇ ਵਿੱਚ ਸ਼ੇਅਰ ਕਰਿਆ ਕਰਾਂਗੇ, ਕਿਉਂਕਿ ਆਪਣੇ ਰੋਜ਼ ਹੀ ਇੱਕ, ਦੋ, ਤਿੰਨ ਤਿੰਨ, ਚਾਰ ਚਾਰ ਆਪਣੇ ਪਾਰਸਲ ਜਾਂਦੇ ਨੇ। ਇਹ ਨਹੀਂ ਪੰਜਾਬ 'ਚ, ਪੰਜਾਬ ਤੋਂ ਬਾਹਰ ਵੀ ਜਾਂਦੇ ਆ। ਜਿਵੇਂ ਕਿ ਕਹਿ ਦਿਓ ਵੀ ਬਾਹਰ ਫੋਰਨ 'ਚ ਅੱਜ ਤੋਂ 3 ਦਿਨ ਪਹਿਲਾਂ ਕੋਈ ਆਸਟ੍ਰੇਲੀਆ ਦਾ ਗਾਹਕ ਸੀਗਾ, ਉਹਨਾਂ ਨੇ ਸੇਮ ਦਿਨ, ਉਸੇ ਦਿਨ ਲੈਸ ਪਸੰਦ ਕਰਾਈ ਤੇ ਉਸੇ ਦਿਨ ਉਹਨਾਂ ਦਾ ਕੋਰੀਅਰ ਕੀਤਾ। ਉਵੇਂ ਹੀ ਅੱਜ ਹੁਣ ਕਿਸੇ ਹੋਰ ਭੈਣ ਭਰਾ ਨੂੰ ਜਿਵੇਂ ਭੇਜਾਂਗੇ ਤੇ ਉਹਨਾਂ ਦਾ ਵੀ ਰਿਵਿਊ ਵੀ ਦੱਸਾਂਗੇ। ਹੁਣ ਆਹ ਦੱਸ ਦਿਓ ਜੀ, ਇਹ ਤੁਹਾਨੂੰ ਦੱਸੋ ਵੀ ਲੈਸ ਦੀ ਫਿਨਿਸ਼ਿੰਗ ਹੈਗੀ ਆ ਕਿ ਨਹੀਂ ਹੈਗੀ?
ਹਾਂਜੀ, ਬਹੁਤ ਵਧੀਆ ਫਿਨਿਸ਼ਿੰਗ ਆ ਤੇ ਬਹੁਤ ਹੀ ਘੱਟ ਰੇਟਾਂ ਤੇ ਹੁੰਦੀਆਂ ਨੇ, ਮਤਲਬ ਬਾਜ਼ਾਰ ਨਾਲੋਂ ਬਹੁਤ ਹੀ ਸਸਤੇ ਰੇਟਾਂ ਤੇ ਤੇ ਵਧੀਆ ਕੁਆਲਿਟੀ ਵਿੱਚ ਲੈਸ ਪ੍ਰੋਵਾਈਡ ਕਰਵਾਉਂਦੇ ਨੇ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।